ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਭਾਰਤ ਪਾਕਿਸਤਾਨ ਦੇ ਤਣਾਅ ਲਗਾਤਾਰ ਵਧਦੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਮੈਡੀਕਲ ਹਸਪਤਾਲ ਨੇ, ਖਾਸ ਕਰਕੇ ਜਿੰਨੇ ਬਾਰਡਰ ਏਰੀਆ ਦੇ ਨੇੜੇ ਨੇ, ਉਹਨਾਂ ਦਾ ਜਾਇਜ਼ਾ ਲਿਆ ਜਾਵੇ, ਜਿਸ ਦੇ ਚੱਲਦਿਆਂ ਕੈਬਨਿਟ ਮੰਤਰੀਆਂ ਵੱਲੋਂ ਅੱਜ ਬਾਰਡਰ ਏਰੀਆ ਦੇ ਹਸਪਤਾਲਾਂ ਦੇ ਵਿੱਚ ਜਾਇਜ਼ਾ ਲਿਆ ਗਿਆ। ਇਸ ਦੇ ਚੱਲਦਿਆਂ ਹੀ ਫਰੀਦਕੋਟ ਦੇ ਗੁਰੂ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਫਰੀਦਕੋਟ ਦੇ ਵਿਧਾਇਕ ਗੁਰਦਰਸ਼ਨ ਸੇਖੋਂ ਵੱਲੋਂ ਪਹੁੰਚਿਆ ਗਿਆ ਤੇ ਉਹਨਾਂ ਵੱਲੋਂ ਮੈਡੀਕਲ ਸਹੂਲਤਾਂ ਦਾ ਜਾਇਜ਼ਾ ਲਿਆ ਗਿਆ।
ਹੁਣ ਥੋੜਾ ਜਿਹਾ ਐਕਸਟਰਾ ਜਿਹੜਾ ਹੈਗਾ ਆਪਾਂ ਨੂੰ ਲੋੜ ਪੈ ਸਕਦੀ ਹੈ। ਇੱਕ ਬਹੁਤ ਵੱਡੀ।
ਗੱਲਬਾਤ ਕਰਦੇ ਹੋਏ ਗੁਰਦਰਸ਼ਨ ਸੇਖੋਂ ਨੇ ਕਿਹਾ ਕਿ ਜੋ ਇਸ ਸਮੇਂ ਸਥਿਤੀ ਬਣੀ ਹੋਈ ਹੈ, ਪੰਜਾਬ ਸਰਕਾਰ ਵੱਲੋਂ ਕੈਬਨਿਟ ਮੰਤਰੀਆਂ ਦੇ ਨਿਯੁਕਤੀ ਕੀਤੀਆਂ ਗਈਆਂ ਹਨ ਕਿ ਉਹਨਾਂ ਵੱਲੋਂ ਬਾਰਡਰ ਏਰੀਆ ਦੇ ਹਸਪਤਾਲਾਂ ਵਿੱਚ ਜਾਇਜ਼ਾ ਲਿਆ ਜਾਵੇ, ਤਾਂ ਉਹਨਾਂ ਵੱਲੋਂ ਅੱਜ ਫਰੀਦਕੋਟ ਦੇ ਗੁਰੂ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਜਾਇਜ਼ਾ ਲਿਆ ਗਿਆ, ਕਿਉਂਕਿ ਇਹ ਕਾਫੀ ਵੱਡਾ ਹਸਪਤਾਲ ਹੈ, ਇੱਥੇ ਆਸ-ਪਾਸ ਦੇ ਜ਼ਿਲ੍ਹਿਆਂ ਦੇ ਮਰੀਜ਼ ਆਉਂਦੇ ਹਨ, ਜਿਸ ਦੇ ਕਾਰਨ ਇੱਥੇ ਅੱਜ ਉਹਨਾਂ ਵੱਲੋਂ ਮੈਡੀਕਲ ਸਹੂਲਤਾਂ ਦਾ ਜਾਇਜ਼ਾ ਲਿਆ ਗਿਆ ਅਤੇ ਉਹਨਾਂ ਕਿਹਾ ਕਿ ਪ੍ਰਬੰਧ ਪੂਰੇ ਪੁਖਤਾ ਹਨ, ਸਰਕਾਰ ਵੱਲੋਂ ਜੋ ਵੀ ਹਦਾਇਤਾਂ ਨੇ ਉਸ ਦੇ ਮੁਤਾਬਕ ਹਰ ਇੱਕ ਚੀਜ਼ ਇੱਥੇ ਪ੍ਰੋਵਾਈਡ ਕੀਤੀ ਗਈ ਹੈ ਅਤੇ ਜੇਕਰ ਜੰਗ ਲੱਗਦੀ ਹੈ ਤਾਂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਨਾਗਰਿਕ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਉਹਨੂੰ ਹਰ ਇੱਕ ਮੈਡੀਕਲ ਸਹੂਲਤ ਦਿੱਤੀ ਜਾਵੇਗੀ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਫਰੀਦਕੋਟ ਦੇ ਵਿਧਾਇਕ ਗੁਰਦਰਸ਼ਨ ਸੇਖੋਂ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਦਾ ਜੋ ਅੱਜ ਫੈਸਲਾ ਹੋਇਆ ਕੈਬਨਿਟ ਦੇ ਵਿੱਚ, ਮੁੱਖ ਮੰਤਰੀ ਸਾਹਿਬ ਨੇ, ਸਾਰੇ ਮਿਨਿਸਟਰ ਸਾਹਿਬਾਨ ਨੇ, ਕਿ ਜਿੰਨੇ ਵੀ ਸਰਕਾਰੀ ਹਸਪੀਟਲ ਹੈ ਉਹਨਾਂ ਦਾ ਦੌਰਾ ਕੀਤਾ ਜਾਊਗਾ। ਮਿਨਿਸਟਰ ਸਾਹਿਬਾਨ ਵੀ ਆਉਣਗੇ ਔਰ ਮੈਂ ਲੋਕਲ ਐਮਐਲਏ ਹੋਣ ਕਰਕੇ ਔਰ ਪੰਜਾਬ ਦਾ ਸਭ ਤੋਂ ਵੱਡਾ ਮੈਡੀਕਲ ਕਾਲਜ ਇੱਥੇ ਹੋਣ ਕਰਕੇ ਖੁਦ ਆਇਆ ਤਾਂ ਕਿ ਜਿਹੜੀਆਂ ਸਮੱਸਿਆਵਾਂ ਦਾ ਮੈਂ ਹੱਲ ਕਰ ਸਕਦਾ। ਪਰ ਇੱਥੇ ਆ ਕੇ ਪਤਾ ਲੱਗਿਆ ਕਿਉਂਕਿ ਸਾਡੇ ਅਹ, ਜਿਹੜਾ ਵੀਸੀ ਸਾਹਿਬ ਵੱਲੋਂ, ਐਮਐਸ ਵੱਲੋਂ ਔਰ ਸਾਰੇ ਜਿੰਨੇ ਡਾਕਟਰ ਸਾਹਿਬਾਨ ਵੱਲੋਂ ਜੋ ਡਿਮਾਂਡ ਦਿੱਤੀ ਸੀ, ਉਹ ਸਾਰੀਆਂ ਦੀਆਂ ਸਾਰੀਆਂ ਦਵਾਈਆਂ ਅਸੀਂ ਇੱਥੇ ਅਵੇਲੇਬਲ ਕਰ ਲਈਆਂ ਤਾਂ ਕਿ ਜੇਕਰ ਕੋਈ ਐਮਰਜੈਂਸੀ ਆਉਂਦੀ ਹੈ, ਕੋਈ ਆਫਤ ਆਉਂਦੀ ਹੈ, ਤਾਂ ਉਹਦੇ ਲਈ ਅਸੀਂ ਨਜਿੱਠ ਸਕੀਏ। ਸਾਰੇ ਡਾਕਟਰ ਸਾਹਿਬਾਨਾਂ ਦੀਆਂ ਵੀ ਡਿਊਟੀਆਂ ਲਗਾਈਆਂ ਗਈਆਂ, ਵੱਖਰੇ ਵੱਖਰੇ ਜਿਹੜਾ ਹੈਗਾ ਉਹ ਅਹ, ਆਪਣਾ ਸ਼ਿਫਟਾਂ ਦੇ ਵਿੱਚ ਵੰਡ ਕੇ, ਜਿਹੜੇ ਡਾਕਟਰ ਸ਼ਿਫਟ ਤੋਂ ਬਾਅਦ ਵੀ ਹੋਣਗੇ ਉਹ ਵੀ ਫੋਨ ਕਾਲ ਦੇ ਉੱਤੇ ਅਵੇਲੇਬਲ ਰਹਿਣਗੇ ਤਾਂ ਕਿ ਕਿਸੇ ਵੀ ਕਿਸਮ ਦੀ ਕੋਈ ਜਿਹੜੀ ਸਮੱਸਿਆ ਆਉਂਦੀ ਹੈ ਤੇ ਉਹਦਾ ਤੁਰੰਤ ਹੱਲ ਕੀਤਾ ਜਾ ਸਕੇ। ਔਰ ਬੈੱਡ ਵੀ ਜਿਹੜੇ ਅਸੀਂ ਲਗਾਤਾਰ ਵਧਾ ਰਹੇ ਹਾਂ, ਜਿੰਨੀ ਵੀ ਸਾਡੀ ਕਪੈਸਿਟੀ ਵੱਧ ਤੋਂ ਵੱਧ ਵਧੂਗੀ ਅਸੀਂ ਉਹ ਬੈੱਡਾਂ ਦੀ ਕਪੈਸਿਟੀ ਵੀ ਵਧਾ ਰਹੇ ਹਾਂ, ਨਵੇਂ ਬੈੱਡ ਵੀ ਆ ਰਹੇ ਹਾਂ, ਹੋਰ ਵੀ ਜਿਹੜੇ ਜਿੱਥੋਂ ਤੱਕ ਵੀ ਸਾਡੀ ਜੋ ਪਹੁੰਚ ਹੈ। ਔਰ ਲਗਾਤਾਰ ਖੂਨਦਾਨ ਕਰਾ ਕੇ, ਖੂਨਦਾਨੀ ਸਾਡੇ ਜਿਹੜੇ ਹੈਗੇ ਆ ਇਲਾਕੇ ਦੇ ਲੋਕ ਹੈ, ਉਹ ਖੂਨਦਾਨ ਕਰਕੇ ਅਸੀਂ ਬਲੱਡ ਬੈਂਕ ਦੇ ਵਿੱਚ ਵੀ ਖੂਨ ਇਕੱਠਾ ਕਰ ਰਹੇ ਹਾਂ ਤਾਂ ਕਿ ਕਿਸੇ ਵੀ ਕਿਸਮ ਦੀ ਕੋਈ ਐਮਰਜੈਂਸੀ ਆਉਂਦੀ ਹੈ ਉਹਦਾ ਤੁਰੰਤ ਹੱਲ ਕੀਤਾ ਜਾਵੇ। ਔਰ ਜਿਹੜੇ ਜਿੰਨੀਆਂ ਵੀ ਅਸੀਂ ਜੋ ਕੋਈ ਇਸ ਤਰ੍ਹਾਂ ਦੀ ਕੋਈ ਆਪਣੀ ਕੋਈ, ਵੈਸੇ ਤਾਂ ਵਾਹਿਗੁਰੂ ਕਿਰਪਾ ਕਰੇ ਕਿ ਲੜਾਈ ਤੋਂ ਅਸੀਂ ਬਚ ਗਏ, ਪਰ ਜੇਕਰ ਕੋਈ ਉਸ ਤਰ੍ਹਾਂ ਦੀ ਕੋਈ ਆਫਤ ਆਉਂਦੀ ਤਾਂ ਉਹਦੇ ਨਾਲ ਅਸੀਂ ਨਜਿੱਠ ਸਕੀਏ।